ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬਹੁਤ ਜ਼ਿਆਦਾ ਟਰੈਂਡੀ ਐਕਸਕਲੂਸਿਵ ਸੂਟ ਲੈ ਕੇ ਆਈ ਹਾਂ, ਰੰਗ ਬੜੇ ਸੋਹਣੇ ਨੇ ਸਾਰੇ ਹੀ ਸੂਟਾਂ ਵਿੱਚ। ਫਸਟ ਕਲੈਕਸ਼ਨ ਜਿਹੜੀ ਕਾਟਨ ਦੀ ਲਖਨਵੀ ਵਰਕ ਵਾਲੀ ਕਲੈਕਸ਼ਨ ਆਈ ਹੈ, ਢਾਈ ਮੀਟਰ ਦੀ ਸ਼ਰਟ, ਦੋ ਮੀਟਰ ਦਾ ਵੱਡੇ ਪਰ ਦਾ ਬਾਟਮ ਮਿਲੇਗਾ, ਸਵਾ ਦੋ ਮੀਟਰ ਦਾ ਸ਼ਿਫੋਨ ਦਾ ਦੁਪੱਟਾ ਮਿਲੇਗਾ। ਸ਼ਰਟ ਵੀ ਕਾਟਨ ਦੀ ਹੈ, ਬਾਟਮ ਵੀ ਕਾਟਨ ਦਾ ਅਤੇ ਦੁਪੱਟਾ ਜਿਹੜਾ ਤੁਹਾਨੂੰ ਬਿਲਕੁਲ ਪਿਓਰ ਸ਼ਿਫੋਨ ਦਾ ਮਿਲੇਗਾ। ਰੰਗ ਇਹਦੇ ਵਿੱਚ ਕਾਫੀ ਹੈਗੇ ਨੇ, ਲਗਭਗ ਸਤਾਰਾਂ ਰੰਗ ਨੇ, ਬੜੇ ਸੋਹਣੇ ਨੇ। ਬਾਟਮ ਪਲੇਨ ਹੈ, ਸ਼ਰਟ ਜਿਹੜੀ ਹੈ ਉਹ 'ਤੇ ਲਖਨਵੀ ਵਰਕ ਹੋਇਆ ਅਤੇ ਨਾਲ ਜਿਹੜਾ ਤੁਹਾਨੂੰ ਦੁਪੱਟਾ ਮਿਲੇਗਾ ਟਾਈ ਟਾਈ ਪ੍ਰਿੰਟ ਦੇ ਨਾਲ ਆਏਗਾ। ਇਹਨਾਂ ਵਿੱਚ ਜਿੰਨੇ ਵੀ ਰੰਗ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਸੂਟ ਬਹੁਤ ਸੋਹਣੇ ਨੇ, ਰੰਗ ਬੜੇ ਪਿਆਰੇ ਨੇ, ਸਿੰਪਲ ਸੋਬਰ ਜਿਹੇ ਨੇ ਤੇ ਅਸੀਂ ਛੋਟੇ ਮੋਟੇ ਫੰਕਸ਼ਨਾਂ 'ਤੇ ਵੀ ਇਹਨਾਂ ਸੂਟਾਂ ਨੂੰ ਵੇਅਰ ਕਰ ਸਕਦੇ ਹਾਂ। ਰੰਗ ਸਭ ਦੀ ਪਸੰਦ ਦੇ ਹੈਗੇ ਨੇ। ਜੋਰਜੱਟ ਦੇ ਨਵੇਂ ਸੂਟ ਆਏ ਨੇ। ਜੋਰਜੱਟ ਬਹੁਤ ਟਰੈਂਡ ਕਰ ਰਿਹਾ, ਘੱਟ ਰੇਟ ਵਿੱਚ ਆਉਂਦਾ ਹੈ ਅਤੇ ਬਹੁਤ ਹੀ ਵਧੀਆ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੁੰਦਾ। ਦੁਪੱਟੇ ਬੜੇ ਸੋਹਣੇ ਨੇ, ਨਾਲ ਸੂਟ ਤੁਹਾਨੂੰ ਮਿਲੇਗਾ ਆਲ ਓਵਰ ਜੋਰਜੱਟ ਦਾ ਪੰਜ ਮੀਟਰ ਦਾ। ਟੋਟਲ ਇਹਦੀ ਲੈਂਥ ਪੰਜ ਮੀਟਰ ਦੀ ਆਏਗੀ। ਪੰਦਰਾਂ ਰੰਗਾਂ ਵਿੱਚ ਇਹ ਸੂਟ ਆਏਗਾ। ਦੁਪੱਟਾ ਤੁਹਾਨੂੰ ਜੋਰਜੱਟ ਦਾ ਮਿਲੇਗਾ, ਢਾਈ ਮੀਟਰ ਦਾ ਲਗਭਗ ਦੁਪੱਟਾ। ਫੋਰ ਸਾਈਡ 'ਤੇ ਪ੍ਰਿੰਟਡ ਜਿਹੜੀ ਸੂਟ ਨਾਲ ਦੀ ਪੱਟੀ ਲੱਗੀ ਹੈ, ਨਾਲ ਲੈਸ ਲੱਗੀ, ਬਿਲਕੁਲ ਛੋਟੀ ਛੋਟੀ ਜਿਹੀ ਲੈਸ ਇਹਦੇ ਨਾਲ ਲਗਾਈ ਗਈ ਹੈ। ਰੇਟ ਇਹਦਾ ਸਿਰਫ ਤੇ ਸਿਰਫ ਛੇ ਸੌ ਅੱਸੀ ਰੁਪਏ ਆ। ਸਿਕਸ ਏਟੀ ਦੇ ਵਿੱਚ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਪ੍ਰਿੰਟਡ ਜੋਰਜੱਟ ਦਾ ਸੂਟ ਮਿਲੇਗਾ। ਨਾਲ ਤੁਹਾਨੂੰ ਪਲੇਨ ਜੋਰਜੱਟ ਦਾ ਢਾਈ ਮੀਟਰ ਦਾ ਦੁਪੱਟਾ ਮਿਲੇਗਾ, ਨਾਲ ਸਾਈਡ 'ਤੇ ਲੈਸ ਲੱਗੀ ਆ। ਜੋਰਜੱਟ ਬਹੁਤ ਜ਼ਿਆਦਾ ਟਰੈਂਡ ਕਰ ਰਿਹਾ ਹੈ ਵੀ ਜੋਰਜੱਟ ਵਿੱਚ ਕਲੈਕਸ਼ਨ ਆਈਆਂ ਨੇ। ਢਾਈ ਮੀਟਰ ਦਾ ਤੁਹਾਨੂੰ ਬਹੁਤ ਹੀ ਪਿਆਰਾ ਪ੍ਰਿੰਟਡ ਫਲਾਵਰ ਡਿਜ਼ਾਈਨ ਵਾਲਾ ਔਰਗੈਂਜ਼ਾ ਪੈਚ ਦੇ ਨਾਲ ਫੋਰ ਸਾਈਡ ਲੈਸ ਲੱਗੀ ਹੈ, ਦੁਪੱਟੇ 'ਤੇ ਸੂਟ ਮਿਲੇਗਾ। ਬਾਟਮ ਇਹਦਾ ਢਾਈ ਮੀਟਰ ਦਾ ਜੋਰਜੱਟ ਦਾ ਪਲੇਨ ਆਏਗਾ, ਦੁਪੱਟਾ ਜੋਰਜੱਟ ਦਾ ਆਏਗਾ ਢਾਈ ਮੀਟਰ ਦਾ, ਨਾਲ ਉਹਦੇ ਲੈਸ ਲੱਗੀ ਹੈ ਫੋਰ ਸਾਈਡਡ 'ਤੇ। ਇਹ ਵਾਲੇ ਜਿਹੜੇ ਸੂਟ ਹੁਣ ਫਿਲਹਾਲ ਤੁਹਾਡੀ ਸਕਰੀਨ 'ਤੇ ਚੱਲ ਰਹੇ ਨੇ, ਛੇ ਸੌ ਚਾਲੀਆਂ ਵਿੱਚ ਇਹ ਤੁਹਾਨੂੰ ਸੂਟ ਮਿਲ ਜਾਣਗੇ। ਰੰਗ ਇਹਦੇ ਵਿੱਚ ਜਿਹੜੇ ਕਿ ਦਸ ਤੋਂ ਵੀਹ ਹੈਗੇ ਨੇ, ਰੰਗ ਸਾਰੇ ਹੀ ਅਵੇਲੇਬਲ ਨੇ। ਜਿੰਨੇ ਵੀ ਰੰਗ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਇਹਨਾਂ ਸਾਰੇ ਰੰਗਾਂ ਦੀ ਅਵੇਲੇਬਿਲਟੀ ਹੈਗੀ ਹੈ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਛ ਵੀ ਜਾਣਨਾ ਚਾਹੁੰਦੇ ਹੋ। ਜੋਰਜੱਟ ਦੀ ਸ਼ਰਟ ਨਾਲ ਵਾਈਟ ਔਰਗੈਂਜ਼ਾ ਦੀ ਲੈਸ ਲੱਗੀ ਹੈ, ਪਲੇਨ ਬਾਟਮ ਮਿਲੇਗਾ ਢਾਈ ਮੀਟਰ ਦਾ ਅਤੇ ਢਾਈ ਮੀਟਰ ਦੀ ਲੈਂਥ ਦਾ ਤੁਹਾਨੂੰ ਜਿਹੜਾ ਇਹਦਾ ਦੁਪੱਟੇ ਦਾ ਫੈਬਰਿਕ ਮਿਲੇਗਾ। ਲੈਸ ਲੱਗੀ ਹੈ ਦੁਪੱਟੇ 'ਤੇ ਵਾਈਟ ਕਲਰ ਦੀ ਨਾਲ ਸਾਈਡਾਂ 'ਤੇ। ਬਹੁਤ ਹੀ ਪਿਆਰੀ ਸੁਪੀਰੀਅਰ ਕੁਆਲਿਟੀ ਦੇ ਵਿੱਚ ਸ਼ਰਟ ਤੁਹਾਨੂੰ hundred percent pure finest crepe shirt ਮਿਲੇਗੀ। ਜਾਲ ਐਮਬ੍ਰੋਇਡਰੀ ਸੀਕੁਐਂਸ ਵਿੱਚੋਂ ਵਰਕ ਹੋਇਆ, ਸਿੱਪੀ ਵਰਕ ਹੋਇਆ ਹੈ। ਰੇਟ ਇਹਦਾ ਤੇਈ ਸੌ ਪੰਜਾਹ ਰੁਪਏ ਹੈ। ਘੇਰੇ 'ਤੇ ਵੀ ਵਰਕ ਹੋਇਆ। ਬਨਾਰਸੀ ਕੁੜਤਾ, ਦੁਪੱਟਾ ਜਿਹੜਾ ਜੋਰਜੱਟ ਦਾ, ਬਾਟਮ ਜਿਹੜਾ ਢਾਈ ਮੀਟਰ ਦਾ ਪਿਓਰ ਸ਼ੈਂਟੂਨ ਦਾ ਮਿਲੇਗਾ। ਰੰਗ ਇਹਦੇ ਵਿੱਚ ਚਾਰ ਨੇ। ਪਾਰਟੀ ਵੇਅਰ ਕਲੈਕਸ਼ਨ ਹੈ, ਸੂਟ ਬਹੁਤ ਸੋਹਣੇ ਨੇ। ਸੂਟ ਇਹਨਾਂ ਵਿੱਚ ਜਿਹੜੇ ਜਿਹੜੇ ਕਲਰ ਅਵੇਲੇਬਲ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ।
ਬਾਕੀ ਇਹਨਾਂ ਸੂਟਾਂ ਬਾਰੇ ਤੁਸੀਂ ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਸ਼ਰਟ ਜਿਹੜੀ ਪਿਓਰ ਲਾਈਨਨ ਦੀ ਆਏਗੀ, ਰੇਟ ਇਹਦਾ ਚੌਦਾਂ ਸੌ ਰੁਪਏ ਆ। ਬਾਟਮ ਵੀ ਪਿਓਰ ਲਾਈਨਨ ਦਾ ਆਏਗਾ, ਔਰਗੈਨਿਕ ਡਿਜੀਟਲ ਪ੍ਰਿੰਟ ਨਾਲ ਆਏਗਾ। ਸੂਟਾਂ ਦੇ ਜਿਹੜੇ ਵੀ ਰੇਟ ਮੈਂ ਕੋਸ਼ਿਸ਼ ਕਰਦੀ ਕਿਤੇ ਦੱਸ ਦਿਆਂ, ਸੇਮ ਉਹੀ ਰੇਟ ਹੁੰਦਾ, ਉਸ ਤੋਂ ਇਲਾਵਾ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਦੇ। ਬਾਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਪਿਓਰ ਕਾਟਨ ਦਾ ਡਿਜੀਟਲ ਪ੍ਰਿੰਟ ਦੇ ਨਾਲ ਨੈਕ 'ਤੇ ਪੈਚ ਵਰਕ ਹੋਇਆ, ਘੇਰੇ 'ਤੇ ਪੈਚ ਵਰਕ ਹੋਇਆ। ਕਾਟਨ ਡਿਜੀਟਲ ਪ੍ਰਿੰਟ ਦਾ ਤੁਹਾਨੂੰ ਬਾਟਮ ਮਿਲੇਗਾ, ਦੁਪੱਟਾ ਵੀ ਕਾਟਨ ਦਾ, ਐਮਬਰਾਇਡਰ ਬਾਰਡਰ ਆਏਗਾ ਦੁਪੱਟੇ 'ਤੇ। ਸਾਰੇ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਟੋਟਲੀ ਜਿੰਨੇ ਵੀ ਸੂਟਾਂ ਦੇ ਰੇਟ ਦੱਸੇ, ਸਾਰੇ ਅਵੇਲੇਬਲ ਨੇ। ਇਹ ਵਾਲੀ ਜਿਹੜੀਆਂ ਕਲੈਕਸ਼ਨਾਂ ਨੇ, ਇਹ ਕੋਈ ਸਿੰਗਲ ਤੇ ਕੋਈ ਦੋ ਰੰਗਾਂ ਵਿੱਚ ਆਉਂਦੀ ਹੈ। ਇਹਨਾਂ ਦਾ ਰੇਟ ਸਭ ਦਾ ਡਿਫਰੈਂਟ ਡਿਫਰੈਂਟ ਹੈ। ਇਹਨਾਂ ਵਿੱਚ ਕੋਈ ਜਾਰਜਟ ਵਿੱਚ, ਕੋਈ ਸ਼ਿਮਰ ਵਿੱਚ, ਕੋਈ ਸ਼ਿਫੋਨ, ਚਿਨੋਨ, ਸਾਰੇ ਤਰ੍ਹਾਂ ਦੇ ਫੈਬਰਿਕ ਨਾਲ ਦਾ ਹੈਵੀ ਪਾਰਟੀ ਵੇਅਰ ਕਲੈਕਸ਼ਨਾਂ ਨੇ। ਸੂਟ ਬਹੁਤ ਸੋਹਣੇ ਨੇ, ਇਹਨਾਂ ਵਿੱਚ ਹੀ ਵੱਖਰੇ ਵੱਖਰੇ ਨੇ। ਰੇਟ ਜਿਵੇਂ ਕਿ ਮੈਂ ਦੱਸਿਆ ਤੁਹਾਨੂੰ ਕਿ ਸਭ ਦਾ ਡਿਫਰੈਂਟ ਡਿਫਰੈਂਟ ਹੈ, ਇਸ ਲਈ ਰੇਟ ਜਾਣਨਾ ਹੈ ਤਾਂ ਨੰਬਰ ਦੀ ਜਾ ਕੇ ਸਕਰੀਨ ਸ਼ੇਅਰ ਕਰ ਦੇਣਾ ਸਕਰੀਨਸ਼ਾਟ ਦੇ ਨਾਲ। ਤੁਹਾਨੂੰ ਜਿਸ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਇਆ ਕਰਨਗੇ। ਅਤੇ ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਜਿਹੜਾ ਗਰੁੱਪ ਵਿੱਚ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਉੱਥੇ ਜਿਹੜੀਆਂ ਡੇਲੀ ਦੀਆਂ ਸੂਟਾਂ ਦੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਦੇ ਸਾਰੇ ਅਵੇਲੇਬਲ ਨੇ। ਗਰਮੀਆਂ ਦਾ ਸੀਜ਼ਨ ਆ ਗਿਆ। ਗਰਮੀਆਂ ਦੇ ਸੀਜ਼ਨ ਦੇ ਲਈ ਸਮੈਸ਼ ਸਪੈਸ਼ਲ ਕਾਟਨ ਦੀਆਂ ਬਹੁਤ ਹੀ ਪਿਆਰੀਆਂ ਨਵੇਂ ਨਵੇਂ ਸੂਟਾਂ ਦੇ ਰੰਗ ਆਏ ਨੇ, ਆਫਰਾਂ ਦੇ ਨਾਲ ਸਾਰੇ ਸੂਟ ਆਏ ਨੇ। ਇਹ ਜਿਹੜੀਆਂ ਕਲੈਕਸ਼ਨਾਂ ਫਿਲਹਾਲ ਤੁਹਾਡੀ ਸਕਰੀਨ 'ਤੇ ਚੱਲ ਰਹੀਆਂ ਨੇ, ਬਹੁਤ ਹੀ ਪਿਆਰੇ ਟੌਪ ਐਂਡ ਬਾਟਮ ਦੇ ਸੂਟ ਆਏ ਨੇ। ਰੰਗ ਇਹਨਾਂ ਵਿੱਚ ਕਾਫੀ ਨੇ। ਬਾਟਮ ਤੁਹਾਨੂੰ ਪਲੇਨ ਮਿਲੇਗਾ, ਸ਼ਰਟ ਤੁਹਾਨੂੰ ਪ੍ਰਿੰਟਡ ਮਿਲੇਗੀ। ਕੈਮਰਿਕ ਕਾਟਨ ਦੀ ਵੱਡੇ ਪਰ ਦੇ ਨਾਲ ਸ਼ਰਟ ਦਾ ਫੈਬਰਿਕ ਹੈ, ਢਾਈ ਮੀਟਰ ਢਾਈ ਮੀਟਰ ਦਾ ਹੀ ਤੁਹਾਨੂੰ ਬਾਰ ਦਾ ਜਿਹੜਾ ਵੱਡੇ ਬਾਰ ਦਾ ਬਾਟਮ ਮਿਲੇਗਾ। ਸ਼ਰਟ ਡਿਜੀਟਲ ਪ੍ਰਿੰਟ ਨਾਲ ਆਏਗੀ, ਬਾਟਮ ਪਲੇਨ ਆਏਗਾ। ਇਹਨਾਂ ਸੂਟਾਂ ਦੀ ਆਫਰ ਹੈ, ਜੇਕਰ ਤੁਸੀਂ ਇਹ ਸੂਟ ਸਿੰਗਲ ਤੁਹਾਨੂੰ ਨਹੀਂ ਮਿਲੇਗਾ, ਇਹਦੇ ਵਿੱਚ ਤਿੰਨ ਸੂਟ ਤੁਸੀਂ ਘੱਟੋ ਘੱਟ ਬਾਈ ਕਰਨੇ ਹੋਣਗੇ ਅਤੇ ਤਿੰਨੋਂ ਹੀ ਸੂਟ ਜਿਹੜੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗਲੀ ਬਾਈ ਕਰ ਸਕਦੇ ਹੋ। ਜਿਵੇਂ ਤੁਸੀਂ ਚਾਹੇ ਤਿੰਨੋਂ ਸੇਮ ਕਰ ਲਓ, ਚਾਹੇ ਤੁਸੀਂ ਤਿੰਨੋਂ ਵੱਖਰੇ ਵੱਖਰੇ ਕਰ ਲਓ। ਸਾਢੇ ਤੇਰ੍ਹਾਂ ਸੌ ਦੇ ਵਿੱਚ ਤਿੰਨ ਸੂਟ ਤੁਹਾਨੂੰ ਮਿਲ ਜਾਣਗੇ ਸਿਰਫ ਤੇ ਸਿਰਫ ਤੇਰ੍ਹਾਂ ਸੌ ਪੰਜਾਹ ਰੁਪਿਆਂ ਦੇ ਵਿੱਚ। ਕੋਈ ਵੀ ਤਿੰਨ ਸੂਟ ਤੁਸੀਂ ਇਹਨਾਂ ਵਿੱਚੋਂ ਸਿਲੈਕਟ ਕਰ ਸਕਦੇ ਹੋ, ਉਹ ਤੁਹਾਡੀ ਚੋਇਸ 'ਤੇ ਆਉਣਗੇ। ਕੈਮਰਿਕ ਕਾਟਨ ਦੀ ਸ਼ਰਟ ਹੈ, ਕੈਮਰਿਕ ਕਾਟਨ ਦਾ ਬਾਟਮ ਹੈ। ਰੰਗਾਂ ਦੀ ਇਹਨਾਂ ਵਿੱਚ ਕੋਈ ਨਹੀਂ ਕਮੀ ਨਹੀਂ ਹੈ, ਪੰਜਾਹ ਤੋਂ ਉੱਪਰ ਰੰਗ ਨੇ ਇਹਨਾਂ ਵਿੱਚ ਅਤੇ ਸਾਰੇ ਹੀ ਰੰਗ ਜਿੰਨੇ ਵੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ।
ਅਗਰ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਜੇਕਰ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ, ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਰੰਗਾਂ ਵਿੱਚ, ਕਿਵੇਂ ਦੇ ਡਿਜ਼ਾਈਨ ਵਿੱਚ ਟ੍ਰੈਂਡ ਕਰ ਰਹੇ ਨੇ। ਸੂਟ ਜੇਕਰ ਸੋਹਣੇ ਲੱਗਣ, ਕਲੈਕਸ਼ਨਾਂ ਪਸੰਦ ਆਉਣ, ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਤੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਵਾਲੇ ਸੋਹਣੇ ਲੱਗੇ ਨੇ। ਤਾਂ ਆਪਣੀਆਂ ਭੈਣਾਂ ਤੱਕ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਕਿ ਉਹਨਾਂ ਤੱਕ ਜਿਹੜੇ ਅੱਜ ਕੱਲ੍ਹ ਟਰੈਂਡੀ ਸੂਟ ਚੱਲ ਰਹੇ ਨੇ, ਉਹਨਾਂ ਦੀਆਂ ਕਲੈਕਸ਼ਨਾਂ ਪਹੁੰਚ ਜਾਣ। ਸੂਟ ਹਮੇਸ਼ਾ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿੰਨੇ ਵੀ ਹੋ ਸਕਣ ਟਰੈਂਡ ਦੇ ਹਿਸਾਬ ਨਾਲ ਨਵੇਂ ਨਵੇਂ ਲੈ ਆਵਾਂ। ਇਹ ਵਾਲੇ ਵੀ ਨਵੇਂ ਸੂਟ ਆਏ ਨੇ। ਪਿਓਰ ਮਸਲੀਨ ਦੀ ਸ਼ਰਟ ਹੈ, ਹੈਂਡ ਵਰਕ ਵਾਲੀ ਐਮਬ੍ਰੋਇਡਰੀ ਹੈ, ਬਾਟਮ ਪਿਓਰ ਮਸਲੀਨ ਦਾ, ਦੁਪੱਟਾ ਮਸਲੀਨ ਦਾ ਆਏਗਾ ਲੈਸ ਦੇ ਨਾਲ। ਸਾਢੇ ਨੌ ਸੌ ਰੁਪਏ ਦਾ ਰੇਟ ਹੈ। ਰੰਗ ਜਿਹੜੇ ਇਹਦੇ ਵਿੱਚ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਮਸਲੀਨ ਵਿੱਚ ਬਹੁਤ ਟਰੈਂਡੀ ਕਲੈਕਸ਼ਨਾਂ ਆ ਰਹੀਆਂ ਨੇ, ਸਾਰੀਆਂ ਹੀ ਟਰੈਂਡੀ ਕਲੈਕਸ਼ਨਾਂ ਐਮਬ੍ਰੋਇਡਰਡ ਆ ਰਹੀਆਂ ਨੇ। ਇਹ ਵੀ ਮਸਲੀਨ ਕਾਟਨ ਦਾ ਆਲ ਓਵਰ ਸੂਟ ਹੈ, ਥ੍ਰੈਡ ਐਮਬ੍ਰੋਇਡਰੀ ਹੋਈ ਹੈ, ਦੁਪੱਟਾ ਮਸਲੀਨ ਦਾ ਆਏਗਾ ਲੈਸ ਵਾਲਾ ਤੇ ਜਿਹੜਾ ਇਹਦਾ ਪ੍ਰਾਈਸ ਹੈ ਉਹ ਨੌ ਸੌ ਰੁਪਏ ਹੈ। ਬਹੁਤ ਪਿਆਰਾ ਵਰਕ ਹੋਇਆ, ਦੁਪੱਟੇ ਤੇ ਲੈਸ ਲੱਗੀ ਹੈ ਮੋਸਟਲੀ ਸਾਰੇ ਸੂਟਾਂ ਦੇ ਦੁਪੱਟਿਆਂ ਤੇ। ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.